Bikram Singh Majithia ਨੂੰ ਘੇਰਾ ਪੈ ਗਿਆ, ਐਂ ਪ੍ਰਤੀਤ ਹੁੰਦਾ ਪਿਆ। ਬਿਕਰਮ ਸਿੰਘ ਮਜੀਠੀਆ ਦੇ ਲਗਾਤਾਰ ਬਿਆਨ ਆ ਰਹੇ ਨੇ। ਆਪਣੇ ਵੱਲੋਂ ਤਾਂ ਉਹ ਜ਼ਰੂਰ ਕਹਿ ਰਹੇ ਆ ਕਿ ਉਹ ਘਬਰਾਉਂਦੇ ਨਹੀਂ, ਪਰ ਐਂ ਲੱਗ ਰਿਹਾ ਹੈ ਕਿ ਸ਼ਾਇਦ ਘਬਰਾਉਣ ਦਾ ਸਮਾਂ ਨਜ਼ਦੀਕ ਹੈ। ਇੱਕ ਪਾਸੇ ਪਹਿਲਾਂ ਐਸ I T ਦੇ ਵਿੱਚ ਬਦਲ ਹੋਇਆ, ਐਸ I T ਨਵੇਂ ਸਿਰਿਓਂ ਬਣਾਈ ਗਈ, ਉਸ ਤੋਂ ਬਾਅਦ ਹੁਣ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। Z plus security ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਕੋਲ ਸੀ, ਉਹ ਵਾਪਸ ਲੈ ਲਈ ਗਈ ਹੈ। ਬਿਕਰਮ ਸਿੰਘ ਮਜੀਠੀਆ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਨੂੰ ਅਸੈਸੀਨੇਟ ਕਰਵਾਇਆ ਜਾ ਸਕਦਾ। ਬਹੁਤ ਕੁਝ ਬੋਲੇ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਐਸ I T ਤਾਂ ਚਲੋ ਮੰਨ ਲਿਆ ਸੀ ਕਿ ਦੁਬਾਰਾ ਬਣਾ ਲਈ, ਪਹਿਲਾਂ ਵੀ ਇੱਦਾਂ ਹੁੰਦਾ ਰਿਹਾ, ਪਰ Z plus security ਵਾਪਸ ਲੈ ਲੈਣਾ, ਇਹ ਸਮਝ ਨਹੀਂ ਆਇਆ ਕੁਝ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜੀ ਹੈ ਸਿਕਿਉਰਿਟੀ, ਜਿੰਨੀ ਥ੍ਰੈਟ ਹੈ ਉਸ ਹਿਸਾਬ ਨਾਲ ਮਿਲਦੀ ਹੈ। ਸਰਕਾਰ ਨੇ ਸਮੀਖਿਆ ਕੀਤੀ ਹੋਵੇਗੀ ਕਿ ਬਿਕਰਮ ਮਜੀਠੀਆ ਨੂੰ ਥ੍ਰੈਟ ਹੈਗੀ ਹੈ ਕਿ ਨਹੀਂ ਹੈਗੀ, ਕਿਉਂਕਿ ਸਿਕਿਉਰਿਟੀ ਜਿਹੜੀ ਹੈ ਜ਼ੈਡ ਪਲੱਸ ਸਭ ਤੋਂ ਟੌਪ ਸਿਕਿਉਰਿਟੀ 'ਚ ਆ ਜਾਂਦੀ ਹੈ। ਪਹਿਲਾਂ ਜਿਹੜੀ ਪੀਏਪੀ ਦੀ ਸੁਰੱਖਿਆ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀਆਂ ਵਾਈ ਪਲੱਸ ਸੁਰੱਖਿਆ ਆ ਜਾਂਦੀ ਹੈ, ਜ਼ੈਡ ਆ ਜਾਂਦੀ ਹੈ, ਜ਼ੈਡ ਪਲੱਸ ਆ ਜਾਂਦੀ, ਸਾਰੀਆਂ ਇੱਦਾਂ ਹੀ ਪ੍ਰੋਟੋਕੋਲ ਸਟੇਟ ਵਾਈਜ਼ ਵੀ ਬਣੇ ਹੁੰਦੇ ਆ। ਔਰ ਬਿਕਰਮ ਮਜੀਠੀਆ, ਕਿਉਂਕਿ ਜਦੋਂ ਤੱਕ ਤਾਂ ਪੰਜਾਬ ਦੇ ਵਿੱਚ ਹਕੂਮਤ ਸੀ, ਬਿਕਰਮ ਮਜੀਠੀਆ ਨੂੰ ਥ੍ਰੈਟ ਸੀਗੀ, ਇਹ 'ਚ ਕੋਈ ਸ਼ੱਕ ਵੀ ਹੈ ਨਹੀਂ ਗਾ ਕਿ ਪੰਜਾਬ ਦੇ ਪਾਵਰਫੁਲ ਮੰਤਰੀ ਸਨ, ਪੰਜਾਬ ਦੀ ਸੱਤਾ ਦੇ ਧੁਰਾ ਸਨ ਔਰ ਇਹਨਾਂ ਦੇ ਪਿੰਡ ਤੋਂ ਹੀ, ਮਜੀਠੇ ਤੋਂ ਅੱਧੀ ਸਰਕਾਰ ਚੱਲਦੀ ਸੀ, ਉਹ ਸਾਰਿਆਂ ਨੂੰ ਪਤਾ। ਲੇਕਿਨ ਜਿਵੇਂ ਜਿਵੇਂ ਸਰਕਾਰ ਚਲੀ ਗਈ, ਜਿਵੇਂ ਥ੍ਰੈਟ ਪਰਸੈਪਸ਼ਨਸ ਘੱਟ ਜਾਂਦੀਆਂ ਜਾਂ ਲੱਗਿਆ ਹੋਏਗਾ ਸਰਕਾਰ ਨੂੰ ਇੰਟੈਲੀਜੈਂਸ ਰਿਪੋਰਟਸ ਵਿੱਚ ਬਈ ਜਿਹੜੀਆਂ ਮੈਂ ਹੁਣ ਤਾਂ ਉਹਨਾਂ ਦੀਆਂ ਸੁਰੱਖਿਆ ਜਿਹੜੀ ਆ ਉਹ ਘੱਟ ਕਰਤੀ ਜਾਣੀ ਚਾਹੀਦੀ ਹੈ ਅਤੇ ਕੋਈ ਲੋੜ ਨਹੀਂ ਹੈ। ਉਵੇਂ ਵੀ ਤੁਸੀਂ ਦੇਖੋ, ਪਿੱਛੇ ਕੇਂਦਰ ਸਰਕਾਰ ਨੇ ਪੰਜਾਬ ਦੇ ਕਿੰਨੇ ਲੋਕਾਂ ਦੀ, ਆਪਣੇ ਬੀਜੇਪੀ ਲੀਡਰਾਂ ਦੀ ਵੀ, ਮੰਨ ਲਓ ਤਜਿੰਦਰ ਸਿੰਘ ਬਿੱਟੂ ਆ, ਉਹਨਾਂ ਦੀ ਸੁਰੱਖਿਆ ਵੀ ਘਟਾ ਕੇ ਕਟੌਤੀ ਕੀਤੀ ਆ। ਇਹ ਬਾਰ ਇਹ ਚੱਲਦਾ ਰਹਿੰਦਾ ਇਹਦੇ ਉੱਤੇ ਨਾ ਬਈ ਕਿ ਬਾਰ-ਬਾਰ ਚੈੱਕ ਕਰੋ। ਹਾਂ, ਦੂਜਾ ਜਿਹੜਾ ਪਹਿਲੂ ਹੈ ਕਿ ਮੌਜੂਦਾ ਦੌਰ ਦੇ ਵਿੱਚ ਬਿਕਰਮ ਮਜੀਠੀਆ ਜਿਹੜੇ ਆ ਉਹ ਇੱਕਦਮ ਸੋਸ਼ਲ ਮੀਡੀਆ 'ਤੇ ਛਾਏ ਹੋਏ ਨੇ, ਕਿਉਂਕਿ ਉਹਨਾਂ ਦੀ ਖਬਰਾਂ ਵਿੱਚ ਵੀ ਛਾਏ ਹੋਏ ਨੇ, ਚੈਨਲਾਂ 'ਤੇ ਵੀ ਉਹਨਾਂ ਬਾਰੇ ਖਬਰਾਂ ਚੱਲ ਰਹੀਆਂ ਕਿ ਉਹਨਾਂ ਦੇ ਖਿਲਾਫ ਪੰਜਵੀਂ ਐਸ I T ਬਣ ਗਈ ਆ। ਔਰ ਬਿਕਰਮ ਮਜੀਠੀਆ ਇਹ ਵੀ ਖਦਸ਼ਾ ਜ਼ਾਹਰ ਕਰ ਚੁੱਕੇ ਆ ਕਿ ਮੇਰੇ ਉੱਤੇ ਬਹੁਤ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਅਤੇ ਥੋੜ੍ਹਾ ਦੇਰ ਪਹਿਲਾਂ ਵੀ ਜਦੋਂ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਔਰ ਗਿਆਨੀ ਰਘਵੀਰ ਸਿੰਘ ਦੀ ਜਦੋਂ ਤਖਤਾਂ ਦੇ ਜਥੇਦਾਰ ਤੋਂ ਹਟਾਇਆ ਗਿਆ, ਉਹਦਾ ਵਿਰੋਧ ਵੀ ਕੀਤਾ ਅਤੇ ਬਾਅਦ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਾਲੀ ਦਲ ਹੈ, ਉਹਦਾ ਇੱਕ ਪ੍ਰੈਸ ਨੋਟ ਭੁੰਦੜ ਸਾਹਿਬ ਵੱਲੋਂ ਜਾਰੀ ਹੋਇਆ, ਜਿਹਦੇ 'ਚ ਕਿਹਾ ਗਿਆ ਕਿ ਉਹਨਾਂ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਅਤੇ ਇਹ ਸਾਰੇ ਸਿਆਸੀ ਸਮੀਕਰਨ ਜਿਹੜੇ ਆ, ਸਿਆਸੀ ਘਟਨਾਵਾਂ ਜਿਹੜੀਆਂ ਇਹ ਲਗਾਤਾਰ ਚੱਲ ਰਹੀਆਂ, ਉਹਦੇ 'ਚ ਬਿਕਰਮ ਮਜੀਠੀਆ ਮੁਖਰ ਹੈਗੇ ਨੇ, ਲਗਾਤਾਰ ਬੋਲ ਵੀ ਰਹੇ ਨੇ। ਤੋ ਇਹਦੇ ਦਰਮਿਆਨ ਜਿਹੜੀ ਇੱਕ ਸਿਕਿਉਰਿਟੀ ਉਹਨਾਂ ਦੀ ਜਿਹੜੀ ਹਟਾਈ ਗਈ ਹੈ, ਜ਼ੈਡ ਪਲੱਸ ਜ਼ੈਡ ਪਲੱਸ ਹਟਾਈ ਗਈ ਹੈ, ਲੇਕਿਨ ਜੋ ਪ੍ਰੋਟੋਕੋਲ ਦੇ ਮੁਤਾਬਕ ਸਾਬਕਾ ਮੰਤਰੀ ਨੂੰ ਮਿਲਦੀ ਹੈ, ਉਹ ਸਿਕਿਉਰਿਟੀ ਤਾਂ ਇੱਕ ਕੋਰਟ ਦੇ ਆਰਡਰਸ ਹੈ, ਉਹ ਤਾਂ ਰਹਿਣੀ ਹੈ, ਉਹਦੇ ਵਿੱਚ ਤਾਂ ਪ੍ਰੋਟੋਕੋਲ ਆ, ਉਹ ਤਾਂ ਸਿਕਿਉਰਿਟੀ ਹੈ ਹੀ ਹੈ।
ਉਹ ਨਹੀਂ ਹਟਾਈ ਮਤਲਬ?
ਨਹੀਂ, ਉਹ ਸਮੁੱਚੀ ਸਿਕਿਉਰਿਟੀ ਨਹੀਂ ਕਦੀ ਹਟਾਈ ਜਾ ਸਕਦੀ। ਸਾਬਕਾ ਐਮ ਐਲ ਏ, ਸਾਬਕਾ ਮੰਤਰੀ, ਇੱਕ ਪ੍ਰੋਟੋਕੋਲ ਹੈ, ਉਹ ਪ੍ਰੋਟੋਕੋਲ ਨੂੰ ਕਦੀ ਵੀ ਦਰਕਨਾਰ ਨਹੀਂ ਕੀਤਾ ਜਾਂਦਾ ਹੁੰਦਾ। ਉਹ ਤਾਂ ਸਰਕਾਰ ਦੀਆਂ ਉਹਦੀਆਂ ਪਾਸ ਜਿਹੜੀਆਂ ਹੈਗੀਆਂ, ਉਹਦੇ ਤੈਅਸ਼ੁਦਾ ਮਾਨਕ ਨੇ, ਉਹਨਾਂ ਮਾਨਕਾਂ ਦੇ ਵਿੱਚ ਸਾਬਕਾ ਐਮ ਐਲ ਏ ਅਤੇ ਸਾਬਕਾ ਮੰਤਰੀ ਨੂੰ ਜਿਹੜੀ ਸਿਕਿਉਰਿਟੀ ਆ ਉਹ ਦਿੱਤੀ। ਹਾਂ, ਜ਼ੈਡ ਪਲੱਸ ਜਿਹੜੀ ਹੁੰਦੀ ਆ ਉਹ ਐਕਸਟਰਾ ਸਿਕਿਉਰਿਟੀ ਹੁੰਦੀ ਆ, ਬਈ ਇੰਨੇ ਗਨਮੈਨ ਅਲੱਗ ਦਿੱਤੇ ਜਾਣ, ਇੱਦਾਂ ਦੇ ਵੈਪਨ ਦਿੱਤੇ ਜਾਣ। ਅਤੇ ਉਹ ਲੱਗਿਆ ਹੋਏਗਾ ਸਰਕਾਰ ਨੂੰ ਬਈ ਇਹ ਹੁਣ ਜ਼ੈਡ ਪਲੱਸ ਦੇ ਵਿੱਚ ਇਹਨਾਂ ਦਾ ਜਿਹੜਾ ਐਨਟਾਈਟਲ ਨਹੀਂ ਹੈਗਾ। ਹਾਂ, ਦੂਜਾ ਜਿਹੜਾ ਖਦਸ਼ਾ ਬਿਕਰਮ ਮਜੀਠੀਆ ਵੱਲੋਂ ਵੀ ਜ਼ਾਹਰ ਕੀਤਾ ਗਿਆ, ਸੁਖਬੀਰ ਬਾਦਲ ਨੇ ਵੀ ਕੱਲ੍ਹ ਬਹੁਤ ਲੰਬਾ ਚੌੜਾ ਉਹਦੀ ਚਿੰਤਾ ਜ਼ਾਹਰ ਕੀਤੀ ਹੈ ਕਿ ਇਹ ਜਾਣਬੁੱਝ ਕੇ ਖਿਲਵਾੜ ਕੀਤਾ ਜਾ ਰਿਹਾ, ਪੰਜਾਬ ਸਰਕਾਰ ਜਿਹੜਾ ਉਹ ਸਾਡੇ ਨਾਲ ਧੱਕਾ ਕਰ ਰਹੀ ਹੈ। ਸੁਨੀਲ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹਦੇ ਉੱਤੇ ਚਿੰਤਾ ਜ਼ਾਹਰ ਕੀਤੀ ਹੈ। ਕਿਉਂਕਿ ਦੇਖੋ, ਬਿਕਰਮ ਮਜੀਠੀਆ ਕੱਦਾਵਰ ਲੀਡਰ ਤਾਂ ਹੈਗੇ ਆ ਪੰਜਾਬ ਦੇ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਮਾਝੇ ਦੇ ਬਹੁਤ ਤਾਕਤਵਰ ਲੀਡਰ ਨੇ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਸਰਕਾਰ ਦੇ ਖਿਲਾਫ ਪੂਰੀ ਬੈਟਿੰਗ ਕਰ ਰਹੇ ਨੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ। ਕਾਂਗਰਸ ਦੇ navjot sidhu ਦੇ ਖਿਲਾਫ ਵੀ ਲਗਾਤਾਰ ਉਹਨਾਂ ਦਾ ਪ੍ਰਚਾਰ ਚੱਲਦਾ ਰਿਹਾ, ਹੁਣ ਤਾਂ ਚਲੋ ਠੰਡੀ ਹੋਈ ਪਈ ਜੰਗ। ਸੁਖਜਿੰਦਰ ਰੰਧਾਵਾ ਦੇ ਖਿਲਾਫ ਉਹਨਾਂ ਦੀ ਬੜੀ ਲੰਬੀ ਚੌੜੀ ਜੰਗ ਚੱਲ ਰਹੀ ਹੈ। ਇਸ ਕਰਕੇ ਥ੍ਰੈਟ ਪਰਸੈਪਸ਼ਨ, ਜਿਵੇਂ ਹੁਣ ਜੱਗੂ ਭਗਵਾਨਪੁਰੀਆ ਬਾਰੇ ਉਹਨਾਂ ਦਾ ਨਾਲ ਪਿੱਛੇ ਬਹੁਤ ਲੰਬਾ ਚੌੜਾ ਵਿਵਾਦ ਵੀ ਰਿਹਾ, ਬਈ ਉਹਨਾਂ ਦਾ ਨਾਮ ਲੈ ਕੇ ਜੱਗੂ ਭਗਵਾਨਪੁਰੀਆ ਦਾ ਦੋਨਾਂ ਦੇ ਐਲੀਗੇਸ਼ਨ ਲੱਗੇ ਕਿ ਜੱਗੂ ਭਗਵਾਨਪੁਰੀਆ ਤੋਂ ਮੈਨੂੰ ਨੁਕਸਾਨ ਕਰਾਉਣਾ ਚਾਹੁੰਦੇ ਆ, ਉਹ ਕਹਿੰਦੇ ਜੀ ਮੈਨੂੰ ਕਰਾਉਣਾ ਚਾਹੁੰਦੇ ਆ। ਸੋ ਥ੍ਰੈਟ ਪਰਸੈਪਸ਼ਨਸ ਤਾਂ ਹੈਗੀਆਂ, ਉਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਹਮੇਸ਼ਾ ਦੇਖੋ, ਹਮੇਸ਼ਾ ਜਿਹੜਾ ਲੀਡਰ ਹੁੰਦਾ, ਜਿਹੜਾ ਬੋਲਣ ਵਾਲਾ ਹੁੰਦਾ, ਉਹਨੂੰ ਜਿਹੜੀਆਂ ਮੈਂ ਉਹਨੂੰ ਸੁਰੱਖਿਆ ਦੀ ਜਿਹੜੀ ਆ ਉਹਨੂੰ ਜ਼ਰੂਰਤ ਆ ਮਹਿਸੂਸ ਹੁੰਦੀ ਆ।
ਡਾਕਟਰ ਸਾਹਿਬ, ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਦੋਵਾਂ ਨੇ ਨਰੈਣ ਸਿੰਘ ਚੌੜਾ ਵਾਲਾ ਕਾਂਡ ਚੇਤੇ ਕਰਾਇਆ ਔਰ ਉਹ ਕਹਿੰਦੇ ਕਿ ਹੁਣ ਅਸੈਸੀਨੇਸ਼ਨ ਦੀ ਕੋਸ਼ਿਸ਼ ਵੀ ਹੋ ਸਕਦੀ ਹੈ ਜਾਂ ਇਹ ਵੀ ਕੁਝ ਗੱਲਾਂ ਚੱਲੀਆਂ ਨੇ, ਇਹ ਕੀ ਹੈ ਸਾਰਾ ਤੱਥ ਹੈ?
ਦੇਖੋ, ਨਰੈਣ ਸਿੰਘ ਚੌੜਾ ਵਾਲਾ ਜਿਹੜਾ ਇੰਸੀਡੈਂਟ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਇੰਸੀਡੈਂਟ ਜਿਹੜਾ ਹੈਗਾ ਉਹ ਇੱਕ ਸਿੱਖ ਸੈਂਟੀਮੈਂਟਸ ਦਾ ਇੰਸੀਡੈਂਟ ਸੀਗਾ। ਉਹ ਕੋਈ ਸੁਨਿਯੋਜਿਤ, ਪ੍ਰਯੋਜਿਤ ਜਾਂ ਵਿਉਂਤਬੰਦੀ ਨਾਲ ਕੀਤੀ ਹੋਈ ਕੋਈ ਹਮਲਾ ਨਹੀਂ ਸੀਗਾ। ਉਹ ਤੁਸੀਂ ਦੇਖਿਆ ਨਰੈਣ ਸਿੰਘ ਚੌੜਾ ਅਚਾਨਕ ਆਉਂਦਾ ਅਤੇ ਕੋਈ ਉਹਦੀ ਵਿਉਂਤਬੰਦੀ ਹੁੰਦੀ ਤਾਂ ਫਿਰ ਉਹ ਥੋੜ੍ਹੇ ਸ਼ੂਟਰਸ ਲੈ ਆਉਂਦੇ, ਕੁਛ ਹੋਰ ਤਰ੍ਹਾਂ ਦਾ ਕਰ ਲੈਂਦੇ, ਲੇਕਿਨ ਉਹ ਇੱਕਦਮ ਕਈ ਵਾਰ ਖੂਨ ਖੌਲਦਾ ਸਾਹਮਣੇ ਦੇਖ ਕੇ ਅਤੇ ਬੰਦਾ ਸੈਂਟੀਮੈਂਟਸ, ਕਿਉਂਕਿ ਦੇਖੋ ਦਰਬਾਰ ਸਾਹਿਬ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਦੋ ਦਸੰਬਰ ਦੇ ਜਿਹੜੇ ਵੀਡੀਓ ਜਾਰੀ ਹੋਏ, ਉਹਦੇ 'ਚ ਸਾਫ਼ ਜਿਹੜਾ ਕਬੂਲਨਾਮਾ ਹੋਇਆ ਕਿ ਹਾਂ, ਮੈਂ ਉਹਨਾਂ ਅਫਸਰਾਂ ਦੀ ਤੈਨਾਤੀ ਕੀਤੀ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਦੀ ਕੋਸ਼ਿਸ਼ ਪੰਜਾਬ 'ਚ ਕੀਤੀ, ਹਾਂ ਮੈਂ ਉਹਨਾਂ ਮੈਂ ਸੌਦਾ ਸਾਧ ਨੂੰ ਮਾਫ ਕਰਾਇਆ। ਅਤੇ ਮੈਨੂੰ ਦੱਸੋ, ਸਿੱਖ ਸੈਂਟੀਮੈਂਟਸ ਹਰਟ ਹੁੰਦੇ ਆ। ਹਾਂ, ਨਰੈਣ ਸਿੰਘ ਚੌੜਾ ਜਿਹੜੇ ਆ, ਉਹ ਉਹਨਾਂ ਦੇ ਉੱਤੇ ਅੱਗੇ ਪਰਚੇ ਕਾਫੀ ਦਰਜ ਨੇ ਉਹਨਾਂ ਦੇ, ਕਿਉਂਕਿ ਉਹਨਾਂ ਦੇ ਉੱਤੇ ਟੈਰਰਿਸਟ ਐਕਟੀਵਿਟੀ, ਖਾੜਕੂਵਾਦ ਦੇ ਨਾਲ ਬੜਾਵਾ ਦੇਣ ਦੇ ਵੀ ਮਾਮਲੇ ਦਰਜ ਨੇ, ਅਤੇ ਉਹਨਾਂ ਦਾ ਰਿਵਾਲਵਰ ਲੈ ਕੇ ਅੰਦਰ ਆਉਣਾ ਉਹ ਵੀ ਬਹੁਤ ਵੱਡੀ ਗੱਲ ਹੈ, ਔਰ ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕਰਨਾ ਉਹ ਵੀ ਬਹੁਤ ਵੱਡੀ ਗੱਲ ਹੈ, ਛੋਟੀਆਂ ਗੱਲਾਂ ਨਹੀਂ। ਲੇਕਿਨ ਗੱਲ ਇਹ ਹੈ ਕਿ ਕਈ ਵਾਰ ਜਿਵੇਂ ਨਾ ਧਾਰਮਿਕ ਸਥਾਨ ਹੁੰਦੇ ਆ, ਉਹਦੇ ਅੰਦਰ ਸਿਕਿਉਰਿਟੀ ਸਾਰੀ ਨਹੀਂ ਜਾਂਦੀ। ਇਸ ਗੱਲ ਨੂੰ ਵੀ ਨੋਟ ਕਰੋ, ਕਿਉਂਕਿ ਇੱਕ ਆਸਥਾ ਵੀ ਹੁੰਦੀ ਹੈ ਬਈ ਹਥਿਆਰ ਲੈ ਕੇ ਨਹੀਂ ਅੰਦਰ ਜਾਣਾ, ਸਿਕਿਉਰਿਟੀ ਘੱਟ ਜਾਂਦੀ ਹੈ। ਲੇਕਿਨ ਬਾਹਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਪਣੀ ਸਿਕਿਉਰਿਟੀ ਬਹੁਤ ਟਾਈਟ ਹੈ। ਜਿੰਨੀ ਮੈਨੂੰ ਲੱਗਦਾ ਹੈ ਕਿ ਇੱਕ ਡਿਪਟੀ ਸੀ ਐਮ ਕੋਲ ਸਿਕਿਉਰਿਟੀ ਹੋਣੀ ਚਾਹੀਦੀ, ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਉਹਦੇ ਬਰਾਬਰ ਦੀ ਸਿਕਿਉਰਿਟੀ ਹੈ, ਕੋਈ ਘਟਾਈ ਨਹੀਂ ਗਈ ਹੈਗੀ। ਹਾਂ, ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਜਾਓਗੇ, ਫਿਰ ਵੈਪਨਸ, ਹਥਿਆਰ ਮਰਿਆਦਾ ਦੇ ਹਿਸਾਬ ਨਾਲ ਨਹੀਂ ਲੈ ਕੇ ਜਾਏ ਜਾਂਦੇ ਨਾ, ਤੇ ਉੱਥੇ ਨਰੈਣ ਸਿੰਘ ਚੌੜਾ ਨੇ ਹਿਮਾਕਤ ਕੀਤੀ ਹੈ। ਬਾਹਰ ਤਾਂ ਕੋਈ ਉਹਨਾਂ ਦੀ ਗੱਡੀ ਵੱਲ ਦੇਖ ਨਹੀਂ ਸਕਦਾ, ਇੰਨੀ ਸਿਕਿਉਰਿਟੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਟਾਈਟ ਹੈ। ਹੁਣ ਬਿਕਰਮ ਮਜੀਠੀਆ ਵਾਲਾ ਸਵਾਲ ਜਿਹੜਾ ਹੈਗਾ ਕਿ ਬਿਕਰਮ ਮਜੀਠੀਆ ਜਿਹੜੇ ਆ, ਉਹਨਾਂ ਦੇ ਉੱਤੇ ਵੀ ਥ੍ਰੈਟ ਪਰਸੈਪਸ਼ਨਸ ਤਾਂ ਹੈਗੀਆਂ, ਉਹਨਾਂ ਨੂੰ ਚਿੰਤਾ ਤਾਂ ਹੈਗੀ ਹੈ, ਕਿਉਂਕਿ ਅਤੀਤ ਦੇ ਵਿੱਚ ਡਰੱਗ ਕੇਸ ਦੇ ਨਾਲ ਉਹਨਾਂ ਦਾ ਚੱਲਦਾ ਪਿਆ ਵਾ, ਗੈਂਗਸਟਰਸਵਾਦ ਦੇ ਨਾਲ ਹੋਰ ਜਿਹੜੇ ਪੁਰਾਣੇ ਮਸਲੇ ਹੈਗੇ, ਲੋਕਾਂ ਦੇ ਵਾਦ ਵਿਵਾਦ ਤਾਂ ਹੁੰਦੇ ਹੀ ਆ ਵੀ ਮੇਰਾ ਮਜੀਠੀਆ ਸਾਹਿਬ ਨੇ ਫਾਇਦਾ ਕੀਤਾ, ਨੁਕਸਾਨ ਕੀਤਾ, ਦੋ ਬੰਦਿਆਂ ਨੇ ਰਾਜੀ ਹੋਣਾ, ਦੋ ਨੇ ਦੁਖੀ ਹੋਣਾ, ਕਿਸੇ ਨੇ ਜਿਹੜਾ ਜੇਲ੍ਹ 'ਚ ਬੈਠੇ ਕਿਹਾ ਹੋਣਾ ਮੈਂ ਬਈ ਮੇਰਾ ਮੈਨੂੰ ਬਿਕਰਮ ਮਜੀਠੀਆ ਨੇ ਜੇਲ੍ਹ 'ਚ ਪਹੁੰਚਾ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਥ੍ਰੈਟ ਤਾਂ ਹੁੰਦੀ ਹੈ ਬਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਉਹਦਾ ਲੈਵਲ ਕੀ ਹੈ, ਉਹਦਾ ਮਾਨਕ ਕੀ ਹੈ। ਉਹਦਾ ਮਾਨਕ ਤਾਂ ਇੰਟੈਲੀਜੈਂਸ ਜਿਹੜੀਆਂ ਹੈਗੀਆਂ ਏਜੰਸੀਆਂ, ਉਹ ਜਿਹੜੀ ਇਲਾਕੇ ਦੀ ਪੁਲਿਸ ਹੈ, ਉਹਨਾਂ ਨੇ ਦੇਖਣਾ ਬਈ ਇਹਨਾਂ ਨੂੰ ਹੁਣ ਕਿੰਨੀ ਕੁ ਜ਼ਰੂਰਤ ਹੈ ਜਾਂ ਕਿੰਨੀ ਕੁ ਨਹੀਂ ਹੈ। ਹੁਣ ਦੇਖੋ, ਕਿਸੇ ਬੱਲੇ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਕੋਲ ਜਿੰਨੀ ਸਿਕਿਉਰਿਟੀ ਸੀ, ਅੱਜ ਉਹਦੀ ਦਸਵਾਂ ਹਿੱਸਾ ਵੀ ਨਹੀਂ ਹੋਣੀ ਉਹਨਾਂ ਕੋਲ। ਤੁਸੀਂ ਅੱਜ ਕਾਊਂਟ ਕਰ ਲਓ ਜਾ ਕੇ ਉਹਨਾਂ ਦੇ, ਅਤੇ ਸਾਵੇਂ ਜਦੋਂ ਮੁੱਖ ਮੰਤਰੀ ਹੁੰਦੇ ਸੀ ਜਾਂ ਹੋਰ ਹੁੰਦੇ ਸੀ ਪਿੱਛੇ, ਅਤੇ ਉਹਨਾਂ ਦੇ ਘਰ ਦੇ ਬਾਰ ਬਾਰ ਬੈਰੀਕੇਡ ਦੋ ਕਿਲੋਮੀਟਰ ਦੂਰ ਹੋ ਜਾਂਦੇ ਸੀ ਸ਼ੁਰੂ। ਸੋ ਜਿੱਦਾਂ ਜਿੱਦਾਂ ਤੁਹਾਡੀਆਂ ਕੁਰਸੀਆਂ ਜਾਂਦੀਆਂ ਰਹਿੰਦੀਆਂ, ਜਿੱਦਾਂ ਜਿੱਦਾਂ ਟਾਈਮ ਬੀਤਦਾ ਰਹਿੰਦਾ, ਸਿਕਿਉਰਿਟੀ ਵੀ ਉਸੇ ਹਿਸਾਬ ਨਾਲ ਘਟਾਈ ਵਧਾਈ ਜਾਂਦੀ ਹੈ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜੀ ਐਸ I ਟੀਆਂ ਦੀ ਕਾਰਵਾਈਆਂ ਹੋਈਆਂ ਨੇ, ਖਾਸ ਕਰਕੇ aam admi party ਦੇ ਆਉਣ ਤੋਂ ਬਾਅਦ ਐਸ I T ਵੀ ਬਦਲੀ ਗਈਆਂ ਨੇ, ਮਤਲਬ ਇਹ ਅਸਲ ਦੇ ਵਿੱਚ ਹੁਣ ਹੀ ਆ ਕੇ ਕਿਉਂ ਹੋਇਆ? ਸਵਾਲ ਇਹ ਖੜਾ ਹੋ ਰਿਹਾ ਕਿ ਇਸ ਤੋਂ ਪਹਿਲਾਂ ਵੀ ਹੋ ਸਕਦਾ ਸੀ ਜਾਂ ਇਹਨੂੰ ਐ ਮੰਨ ਲਈਏ ਕਿ ਹੁਣ ਸਿਰਫ ਆਰਮ ਟਵਿਸਟਿੰਗ ਹੋ ਰਹੀ ਹੈ?
ਨਹੀਂ, ਦੇਖੋ ਸਾਹਿਬ ਸਿੰਘ ਜੀ, ਮੈਂ ਬੜੇ ਤੁਹਾਨੂੰ ਵਿਸਤਾਰ ਨਾਲ ਅੱਗੇ ਵੀ ਦੱਸਿਆ ਕਿ ਕੇਸ ਨੂੰ ਚਲਾਨ ਪੇਸ਼ ਕਰਨ ਲਈ ਬਹੁਤ ਕੁਝ ਕਰਨਾ ਪੈਂਦਾ। ਤੁਹਾਡੀ ਸਾਡੀ ਇੰਟਰਵਿਊ ਤਾਂ ਬਹੁਤ ਛੋਟਾ ਹਿੱਸਾ ਹੁੰਦੀ ਹੈ। ਕੇਸਾਂ ਨੂੰ ਤੱਥਾਂ ਦੇ ਆਧਾਰ 'ਚ ਕੋਰਟ 'ਚ ਲੈ ਕੇ ਜਾਣਾ ਪੈਂਦਾ। ਜੱਜ ਡਾਂਟਦਾ ਵੀ ਹੈ, ਜੇ ਤੁਹਾਡੇ ਕੋਲ ਹੈ ਨਹੀਂ ਸਬੂਤ ਤੇ ਤੁਸੀਂ ਚਲਾਨ ਕਿਵੇਂ ਲੈ ਕੇ ਆ ਗਏ, ਇਹ ਕਿਉਂ ਖੜ੍ਹਾ ਕਰ ਲਿਆ, ਤੁਸੀਂ ਟਾਈਮ ਕਿਉਂ ਵੇਸਟ ਕੀਤਾ।
ਆਈਓ ਦੀ ਖਿਚਾਈ ਵੀ ਹੁੰਦੀ ਆ। ਇਸ ਕਰਕੇ ਪੂਰੇ ਸਬੂਤ ਤੱਥਾਂ ਨੂੰ ਔਨ ਰਿਕਾਰਡ, ਜਿਹਨੂੰ ਸਫਾ ਮਿਸਲ ਅਸੀਂ ਪੁਲਿਸ ਭਾਸ਼ਾ 'ਚ ਲੋਕ ਕਹਿੰਦੇ ਨੇ, ਸਫਾ ਮਿਸਲ 'ਤੇ ਲਿਆ ਕੇ ਉਹਨਾਂ ਨੂੰ ਪੂਰਾ ਪ੍ਰੂਵ ਕਰਕੇ ਕੋਰਟ 'ਚ ਚਲਾਨ ਦੇਣੇ ਹੁੰਦੇ, ਗਵਾਹਾਂ ਨੂੰ ਨਾਲ ਜਿਹੜਾ ਉਹਨਾਂ ਨੇ ਰੱਖਣਾ ਹੁੰਦਾ। ਹੁਣ ਗਵਾਹੀ ਨਾ ਸਟੈਂਡ ਕਰਨ, ਅਗਲਾ ਕਹੇ ਜੀ ਮੇਰੀ ਤਾਂ ਗਵਾਹੀ ਨਹੀਂ ਹੈਗੀ, ਅਤੇ ਇੱਧਰੋਂ ਪੁਲਿਸ ਉਸ ਕੇਸ 'ਚ ਗਵਾਹੀ ਬਣਾ ਕੇ ਲੈ ਜੇ। ਦੇਖੋ ਨਾ, ਚਲਾਨ ਦੇ ਵਿੱਚ ਚਾਰਜ ਸ਼ੀਟ ਫਾਈਲ ਕਰਨ ਲੱਗਾ ਪੁਲਿਸ ਕਹੇ ਜੀ ਇਹ ਸਾਡੇ ਸਤਾਰਾਂ ਗਵਾਹ ਹੈ, ਉਹ 'ਚੋਂ ਸਰਕਾਰੀ ਤਾਂ ਠੀਕ ਰਹਿਣਗੇ ਨੌਕਰੀ ਕਰਨ ਵਾਲੇ, ਜਿਹੜੇ ਪ੍ਰਾਈਵੇਟ ਗਵਾਹ ਕਹਿਣ ਜੀ ਅਸੀਂ ਤਾਂ ਗਵਾਹ ਹੀ ਨਹੀਂ ਹੈਗੇ ਇਹਦੇ, ਫੇਰ। ਸੋ ਇਸ ਕਰਕੇ ਹਰ ਕੇਸ ਨੂੰ ਸਟਰੋਂਗ ਕਰਕੇ ਲੈ ਕੇ ਜਾਂਦਾ ਜਾਂਦਾ, ਕਿਉਂਕਿ ਇਹ ਕੇਸ ਬਹੁਤ ਵੱਡਾ ਔਰ ਇਹ ਪੰਜਾਬ ਦੀ ਸਿਆਸਤ ਇਸ ਕੇਸ ਦੇ ਨਾਲ ਕਾਫੀ ਕੁਝ ਹਿਲਦੀ ਤੇ ਜੁਲਦੀ ਹੈ, ਠੀਕ ਹੈ ਨਾ, ਡੋਲਦੀ ਵੀ ਆ। ਤੁਸੀਂ ਦੇਖਿਆ ਪਿੱਛੇ ਜੀ ਕਿ ਜਿਹੜਾ ਵਾ ਦੋ ਹਜ਼ਾਰ ਸਤਾਰਾਂ ਤੋਂ ਵਿੱਚ ਵੀ ਰੌਲਾ ਬੜਾ ਪਿਆ ਡਰੱਗ ਕੇਸਾਂ ਦਾ, ਬਾਈ 'ਚ ਵੀ ਪਿਆ, ਹੁਣ ਸਤਾਈ ਲੱਗ ਆਉਣ ਵਾਲੀ ਹੈ, ਸਤਾਈ 'ਚ ਵੀ ਪਏਗਾ। ਲੇਕਿਨ ਗੱਲ ਇਹ ਹੈ ਕਿ ਕਿਸੇ ਮੁਕਾਮ ਤੱਕ ਤਾਂ ਕੇਸ ਨੂੰ ਪਹੁੰਚਾਉਣਾ ਪਏਗਾ, ਨਹੀਂ ਤਾਂ ਅਗਰ ਇਹ 'ਚ ਐਵੀਡੈਂਸਿਸ ਨਾ ਰਹੀਆਂ ਤੇ ਕਿਰਕਰੀ ਸਰਕਾਰ ਦੀ ਤਾਂ ਬਹੁਤ ਹੋਣੀ, ਨਾਲ ਪੁਲਿਸ ਦੀ ਵੀ ਹੋਣੀ।
ਡਾਕਟਰ ਸਾਹਿਬ, ਅੰਤਲਾ ਸਵਾਲ ਹੈ ਮੇਰਾ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਦੇ ਉੱਤੇ ਕੋਈ ਵੱਡੀ ਕਾਰਵਾਈ ਹੋਣ ਜਾ ਰਹੀ ਹੈ, ਇਹ ਕਿੱਧਰ ਵੱਲ ਨੂੰ ਇਸ਼ਾਰਾ ਦਿੱਤਾ, ਕਿਹੜੀ ਕਾਰਵਾਈ ਹੋਣ ਜਾ ਰਹੀ ਹੈ ਉਹਨਾਂ ਦੇ ਵੱਲ?
ਨਹੀਂ ਦੇਖੋ, ਐਫ ਆਈ ਆਰ ਤਾਂ ਆਲਰੇਡੀ ਉਹਨਾਂ ਦੇ ਦਰਜ ਹੈਗੀ ਦੋ ਹਜ਼ਾਰ ਅਠਾਰਾਂ ਦੀ, ਉਹਦੇ 'ਚ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੋਈ ਹੈ, ਉਹਦੇ 'ਚੋਂ ਜ਼ਮਾਨਤ 'ਤੇ ਵੀ ਹੈਗੇ ਨੇ, ਚਾਰਜ ਸ਼ੀਟ ਫਾਈਲ ਹੋਣ ਦੀ ਕਾਰਵਾਈ ਰਹਿੰਦੀ ਮੇਰਾ ਖਿਆਲ, ਜਾਂ ਈ ਡੀ ਦਾ ਕੇਸ ਜਿਹੜਾ ਹਜੇ ਮੈਨੂੰ ਲੱਗਦਾ ਕਿ ਅੰਡਰ ਇਨਵੈਸਟੀਗੇਸ਼ਨ ਹੈਗਾ, ਕਿਉਂਕਿ ਉਹਨਾਂ ਨੇ ਹਜੇ ਇੱਕ ਲਾਈਨ ਲਿਖੀ ਹੋਈ ਹੈ ਕਿ ਹਜੇ ਮਾਮਲੇ ਦੀ ਸਾਡੀ ਜਾਂਚ ਚੱਲਦੀ ਰਹੇਗੀ, ਅਤੇ ਉਹ ਹੋ ਸਕਦਾ ਪਤਾ ਨਹੀਂ ਕਿੱਧਰਲੇ ਪਾਸੇ ਕਾਰਵਾਈ ਹੋਵੇ। ਲੇਕਿਨ ਜਦੋਂ ਰਿਕਵਰੀ ਤਾਂ ਹੋਈ ਨਹੀਂ, ਦੇਖੋ ਬਿਕਰਮ ਮਜੀਠੀਆ ਕੋਲੋਂ ਰਿਕਵਰੀ ਨਹੀਂ ਹੋਈ, ਹਾਂ ਤਸਕਰਾਂ ਦਾ ਸਾਥ ਦੇਣ ਦੇ ਐਲੀਗੇਸ਼ਨ ਇਹਨਾਂ ਦੇ ਉੱਤੇ ਹੈਗੇ ਆ, ਹੋਰ ਇਹਨਾਂ ਦੇ ਉੱਤੇ ਕਿਹੜੀ ਕਾਰਵਾਈ ਆ? ਹੋਰ ਤਾਂ ਕੋਈ ਕਾਰਵਾਈ ਨਹੀਂ ਹੈਗੀ। ਹਾਂ, ਕਿਤੇ ਜੇ ਰਾਜਜੀਤ ਵਾਲੇ ਜਿਹੜੇ ਕੇਸ ਆ ਉਹਨਾਂ 'ਚ, ਕਿਉਂਕਿ ਰਾਜਜੀਤ ਉਦੋਂ ਇਹ ਪੰਜਾਬ ਦੇ ਮੰਤਰੀ ਸੀ, ਉਹਨਾਂ ਕੇਸਾਂ ਦੇ ਵਿੱਚ ਕਿਤੇ ਜੇ ਲੱਗੇ ਕਿ ਰਾਜਜੀਤ ਨੂੰ ਇਹਨਾਂ ਨੇ ਲਵਾਇਆ ਜਾਂ ਰਾਜਜੀਤ ਨਾਲ ਇਹਨਾਂ ਦੇ ਲਿੰਕ ਸੀ, ਉਹ ਇਸਟੈਬਲਿਸ਼ ਕੋਈ ਐਸ I T ਕਰ ਜਾਂਦੀ ਹੈ ਜਾਂ ਕੁਛ ਹੁੰਦੀ ਆ, ਉਹ ਨਵੀਂ ਐਫ ਆਈ ਆਰ ਹੋ ਸਕਦੀ ਹੈ। ਹਜੇ ਤੱਕ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ ਦੂਰ ਦਰਾਜ ਤੱਕ ਕਿ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਹੋਰ ਕੋਈ ਇਨਵੈਸਟੀਗੇਸ਼ਨ ਜਿਹੜੀ ਹੈ ਜਾਂ ਇਨਕੁਆਇਰੀ ਔਨ ਹੈਗੀ ਹੈ।
ਜੀ ਬਿਲਕੁਲ, ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।